ਜਿੱਦਾਂ ਪਿੱਛੇ ਜੇ ਉਹਨਾਂ ਦਾ ਫਰੋਜ਼ਾ ਲਵਾਇਆ ਸੀਗਾ ਮੈਂ ਸਲਮਾਨ ਭਾਜੀ ਦਾ, ਸ਼ਾਹਰੁਖ ਖਾਨ ਜੀ ਦੇ ਬੇਟੇ ਨਾਲ ਜਦੋਂ ਹੋਇਆ ਸਿਸਟਮ ਉੱਥੇ।
ਅੱਛਾ, ਤੁਸੀਂ ਉਹਨਾਂ ਦੇ ਵੀ ਦੇਖੇ?
ਮੈਂ ਕਰੂਜ਼ ਨਾਲ ਹੀ ਸੀਗਾ ਜੀ ਉਦੋਂ।
ਤੁਸੀਂ ਕਰਨ ਔਜਲਾ ਦਾ ਵੀ ਤੁਹਾਡਾ ਮੇਰੇ ਖਿਆਲ ਤੁਹਾਡੇ ਨਾਲ ਐਸੋਸੀਏਟ ਨੇ, ਬੜੇ ਨਾਮ ਨੇ। ਚਲੋ ਤੁਸੀਂ ਤੁਸੀਂ ਕਹੋਗੇ ਕਿ ਇੱਥੇ ਦੱਸੀ ਜਾਂਦੇ ਆ।
ਬੜੇ ਨਾਮ ਨੇ। ਨਹੀਂ ਨਹੀਂ, ਠੀਕ ਹੈ, ਉਹ ਮੇਰੇ Instagram ਤੇ ਪਏ ਤੇ ਦੱਸਣ 'ਚ ਕੀ ਫਰਕ ਹੈ ਸਾਰਿਆਂ ਨੇ।
ਮਾਨ ਸਾਹਿਬ ਵੀ ਤੁਹਾਡੇ ਨਾਲ ਐਸੋਸੀਏਟ ਰਹੇ ਨੇ, ਆਉਂਦੇ ਜਾਂਦੇ ਤੁਹਾਡੇ ਕੋਲ?
ਹਾਂਜੀ, ਪਰਿਵਾਰ ਹੈ ਜੀ, ਸਾਰੇ ਪਿਆਰ ਕਰਦੇ ਨੇ ਜੀ।
ਤੁਹਾਡੀ ਕਪਿਲ ਸ਼ਰਮਾ ਹੋਰਾਂ ਨਾਲ ਵੀ ਐਸੋਸੀਏਸ਼ਨ?
ਹੁਣ ਵੀ ਆ ਪਿੱਛੇ ਜੇ ਪ੍ਰਿਯੰਕਾ ਚੋਪੜਾ ਦੀ ਮੰਮੀ ਨੂੰ ਮਿਲ ਕੇ ਆਇਆ।
ਤੁਸੀਂ ਪਾਈ ਹੋਈ?
ਹਾਂ, ਦੇਖੀ ਸੀ ਫੋਟੋ, ਦੇਖੀ ਹੋਣੀ ਹੈ। ਪ੍ਰਿਯੰਕਾ ਚੋਪੜਾ ਮਦਰ ਨੇ ਵੀ ਮਿਲੇ, ਉਧਰੋਂ ਹੋਰ ਉਰਵਸ਼ੀ ਢੋਲਕੀਆ, ਕਮੋਲਿਕਾ।
ਭਾਜੀ, ਬਹੁਤ ਵਧੀਆ। ਮੈਂ ਠੀਕ ਕਿਹਾ? ਮੈਂ ਕਿਹਾ ਸੈਲੀਬ੍ਰਿਟੀ ਐਸਟ੍ਰੋਲੋਜਰ।
ਤੁਸੀਂ ਮਾੜੀ ਗੱਲ ਕਹਿੰਦੇ ਨਹੀਂ ਕਦੀ। ਤੁਹਾਡੇ ਅਸੀਂ ਫੋਲੋਅਰ ਹਾਂ, ਅਸੀਂ ਤੁਹਾਨੂੰ ਫੋਲੋ ਕਰਦੇ ਹਾਂ। ਤੁਸੀਂ ਹਮੇਸ਼ਾ ਚੰਗਾ ਬੋਲਦੇ ਹੋ।
ਤੁਹਾਨੂੰ ਜਦੋਂ ਦੇਖੀਦਾ, ਇੱਕ ਫਿਲਮੀ ਸਟਾਰ ਵਾਲੀ ਜ਼ਿੰਦਗੀ ਹੈ ਤੁਹਾਡੀ। ਇਹ ਐਸਟ੍ਰੋਲੋਜੀ ਦੇ ਨਾਲ ਹੀ ਕੀਤੀ ਹੈ ਤੁਸੀਂ ਫਿਰ ਆਪਣੀ ਜ਼ਿੰਦਗੀ ਵੀ ਵਧੀਆ?
ਨਹੀਂ, ਜ਼ਿੰਦਗੀ ਜਿਹੜੀ ਹੈ ਨਾ, ਇਹ ਲਿਖਦੇ ਨੇ ਉਹ ਸੱਚੇ ਪਾਤਸ਼ਾਹ, ਉਹ ਅਕਾਲ ਪੁਰਖ, ਉਹ ਗੁਰੂ ਮਹਾਰਾਜ, ਉਹ ਤੁਹਾਨੂੰ ਜੀਵਨ ਲਿਖ ਕੇ ਭੇਜਤਾ ਉਹਨਾਂ ਨੇ। ਅਸੀਂ ਪੜ੍ਹ ਸਕਦੇ ਹਾਂ, ਅਸੀਂ ਪੜ੍ਹ ਲੈਂਦੇ ਹਾਂ ਕਿ ਇਹ ਐਕਟਰ ਬਣੂਗਾ, ਇਹ ਨੇਤਾ ਬਣੂਗਾ, ਇਹ ਮੰਤਰੀ ਬਣੂਗਾ, ਇਹ ਨੌਕਰ ਬਣੂਗਾ, ਇਹ ਅਫਸਰ ਬਣੂਗਾ। ਇਹ ਪੜ੍ਹ ਸਕਦੇ ਹਾਂ, ਕਰ ਨਹੀਂ ਸਕਦੇ।
ਬਦਲਿਆ ਨਹੀਂ ਜਾ ਸਕਦਾ ਜੋ ਲਿਖਿਆ ਗਿਆ?
ਕੋਈ ਨਹੀਂ ਬਦਲ ਸਕਦਾ। ਤੁਸ ਨੂੰ ਨਾ ਸ਼ਾਹਰੁਖ ਖਾਨ ਮੰਨੇ।
ਨਹੀਂ ਮੰਨਦੇ।
ਜਦੋਂ ਫਸਦੇ ਨੇ, ਜਿੱਦਾਂ ਪਿੱਛੇ ਜੇ ਉਹਨਾਂ ਦਾ ਫਰੋਜ਼ਾ ਲਵਾਇਆ ਸੀਗਾ ਮੈਂ ਸਲਮਾਨ ਭਾਜੀ ਦਾ, ਸ਼ਾਹਰੁਖ ਖਾਨ ਜੀ ਦੇ ਬੇਟੇ ਨਾਲ ਜਦੋਂ ਹੋਇਆ ਸਿਸਟਮ ਉੱਥੇ।
ਅੱਛਾ, ਤੁਸੀਂ ਉਹਨਾਂ ਦੇ ਵੀ ਦੇਖੇ?
ਮੈਂ ਕਰੂਜ਼ ਨਾਲ ਹੀ ਸੀਗਾ ਜੀ ਉਦੋਂ।
ਅੱਛਾ।
ਜੀ, ਸ਼ਾਹਰੁਖ ਖਾਨ ਦੇ ਬੇਟੇ ਦਾ ਜਦੋਂ ਹੋਇਆ ਨਾ ਪ੍ਰੋਸੈਸ ਸਾਰਾ, ਉਦੋਂ ਮੈਂ ਨਾਲ ਹੋਰ ਦੋ ਚਾਰ ਕਲਾਕਾਰ ਸੀ, ਅਸੀਂ ਕਰੂਜ਼ ਦੇ ਵਿੱਚ ਹੀ ਸੀਗੇ ਨਾਲ ਹੀ। ਜਿਹੜੀ ਪਾਰਟੀ ਚੱਲਦੀ ਸੀ ਉੱਥੇ, ਉਹ ਕਰੂਜ਼ ਨਵਾਂ ਨਵਾਂ ਸ਼ੁਰੂ ਹੋਇਆ ਸੀ, ਕਰੋਨਾ ਖਤਮ ਹੋਇਆ ਸੀ ਉਦੋਂ, ਤੇ ਉਹ ਅਸੀਂ ਨਾਲ ਹੀ ਸੀਗੇ। ਸੋ ਮੇਰੇ ਕਹਿਣ ਦਾ ਭਾਵ ਇਹ ਹੈ, ਜਦ ਤੱਕ ਕਿਸੇ ਨੂੰ ਪੁੱਛਿਆ ਨਹੀਂ, ਸ਼ਾਹਰੁਖ ਖਾਨ ਦਾ ਨਾਮ ਲੈ ਕੇ ਮਸ਼ਹੂਰ ਹੋਈ ਜੀ ਹੈ, ਸਲਮਾਨ ਖਾਨ ਦਾ ਨਾਮ ਲੈ ਕੇ ਰੀਲ ਤੁਰ ਪੈਂਦੀ ਜਗ੍ਹਾ ਨੂੰ, ਤੇ ਉਹ ਰੀਲ ਤੁਰ ਪੈਂਦੀ ਹੈ, ਵਿਊ ਆ ਜਾਂਦੇ ਆ, ਕੰਮ ਆ ਜਾਂਦਾ, 4 ਦਿਨ ਫੋਨ ਵੱਜ ਜਾਂਦੇ ਨੇ ਤੇ ਗਲਤ ਆਪਾਂ।
ਕੰਮ ਆ ਜਾਂਦਾ। ਅੱਛਾ।
ਜਿੱਦਾਂ ਪਿੱਛੇ ਜੇ ਉਹਨਾਂ ਦਾ ਫਰੋਜ਼ਾ ਲਵਾਇਆ ਸੀਗਾ ਮੈਂ ਸਲਮਾਨ ਭਾਜੀ ਦਾ, ਸ਼ਾਹਰੁਖ ਖਾਨ ਜੀ ਦੇ ਬੇਟੇ ਨਾਲ ਜਦੋਂ ਹੋਇਆ ਸਿਸਟਮ ਉੱਥੇ।
ਅੱਛਾ, ਤੁਸੀਂ ਉਹਨਾਂ ਦੇ ਵੀ ਦੇਖੇ?
ਮੈਂ ਕਰੂਜ਼ ਨਾਲ ਹੀ ਸੀਗਾ ਜੀ ਉਦੋਂ।
ਤੁਸੀਂ ਕਰਨ ਔਜਲਾ ਦਾ ਵੀ ਤੁਹਾਡਾ ਮੇਰੇ ਖਿਆਲ ਤੁਹਾਡੇ ਨਾਲ ਐਸੋਸੀਏਟ ਨੇ, ਬੜੇ ਨਾਮ ਨੇ। ਚਲੋ ਤੁਸੀਂ ਤੁਸੀਂ ਕਹੋਗੇ ਕਿ ਇੱਥੇ ਦੱਸੀ ਜਾਂਦੇ ਆ।
ਬੜੇ ਨਾਮ ਨੇ। ਨਹੀਂ ਨਹੀਂ, ਠੀਕ ਹੈ, ਉਹ ਮੇਰੇ Instagram ਤੇ ਪਏ ਤੇ ਦੱਸਣ 'ਚ ਕੀ ਫਰਕ ਹੈ ਸਾਰਿਆਂ ਨੇ।
ਮਾਨ ਸਾਹਿਬ ਵੀ ਤੁਹਾਡੇ ਨਾਲ ਐਸੋਸੀਏਟ ਰਹੇ ਨੇ, ਆਉਂਦੇ ਜਾਂਦੇ ਤੁਹਾਡੇ ਕੋਲ?
ਹਾਂਜੀ, ਪਰਿਵਾਰ ਹੈ ਜੀ, ਸਾਰੇ ਪਿਆਰ ਕਰਦੇ ਨੇ ਜੀ।
ਤੁਹਾਡੀ ਕਪਿਲ ਸ਼ਰਮਾ ਹੋਰਾਂ ਨਾਲ ਵੀ ਐਸੋਸੀਏਸ਼ਨ?
ਹੁਣ ਵੀ ਆ ਪਿੱਛੇ ਜੇ ਪ੍ਰਿਯੰਕਾ ਚੋਪੜਾ ਦੀ ਮੰਮੀ ਨੂੰ ਮਿਲ ਕੇ ਆਇਆ।
ਤੁਸੀਂ ਪਾਈ ਹੋਈ?
ਹਾਂ, ਦੇਖੀ ਸੀ ਫੋਟੋ, ਦੇਖੀ ਹੋਣੀ ਹੈ। ਪ੍ਰਿਯੰਕਾ ਚੋਪੜਾ ਮਦਰ ਨੇ ਵੀ ਮਿਲੇ, ਉਧਰੋਂ ਹੋਰ ਉਰਵਸ਼ੀ ਢੋਲਕੀਆ, ਕਮੋਲਿਕਾ।
ਭਾਜੀ, ਬਹੁਤ ਵਧੀਆ। ਮੈਂ ਠੀਕ ਕਿਹਾ? ਮੈਂ ਕਿਹਾ ਸੈਲੀਬ੍ਰਿਟੀ ਐਸਟ੍ਰੋਲੋਜਰ।
ਤੁਸੀਂ ਮਾੜੀ ਗੱਲ ਕਹਿੰਦੇ ਨਹੀਂ ਕਦੀ। ਤੁਹਾਡੇ ਅਸੀਂ ਫੋਲੋਅਰ ਹਾਂ, ਅਸੀਂ ਤੁਹਾਨੂੰ ਫੋਲੋ ਕਰਦੇ ਹਾਂ। ਤੁਸੀਂ ਹਮੇਸ਼ਾ ਚੰਗਾ ਬੋਲਦੇ ਹੋ।
ਤੁਹਾਨੂੰ ਜਦੋਂ ਦੇਖੀਦਾ, ਇੱਕ ਫਿਲਮੀ ਸਟਾਰ ਵਾਲੀ ਜ਼ਿੰਦਗੀ ਹੈ ਤੁਹਾਡੀ।
ਇਹ ਐਸਟ੍ਰੋਲੋਜੀ ਦੇ ਨਾਲ ਹੀ ਕੀਤੀ ਹੈ ਤੁਸੀਂ ਫਿਰ ਆਪਣੀ ਜ਼ਿੰਦਗੀ ਵੀ ਵਧੀਆ?
ਨਹੀਂ, ਜ਼ਿੰਦਗੀ ਜਿਹੜੀ ਹੈ ਨਾ, ਇਹ ਲਿਖਦੇ ਨੇ ਉਹ ਸੱਚੇ ਪਾਤਸ਼ਾਹ, ਉਹ ਅਕਾਲ ਪੁਰਖ, ਉਹ ਗੁਰੂ ਮਹਾਰਾਜ, ਉਹ ਤੁਹਾਨੂੰ ਜੀਵਨ ਲਿਖ ਕੇ ਭੇਜਤਾ ਉਹਨਾਂ ਨੇ। ਅਸੀਂ ਪੜ੍ਹ ਸਕਦੇ ਹਾਂ, ਅਸੀਂ ਪੜ੍ਹ ਲੈਂਦੇ ਹਾਂ ਕਿ ਇਹ ਐਕਟਰ ਬਣੂਗਾ, ਇਹ ਨੇਤਾ ਬਣੂਗਾ, ਇਹ ਮੰਤਰੀ ਬਣੂਗਾ, ਇਹ ਨੌਕਰ ਬਣੂਗਾ, ਇਹ ਅਫਸਰ ਬਣੂਗਾ। ਇਹ ਪੜ੍ਹ ਸਕਦੇ ਹਾਂ, ਕਰ ਨਹੀਂ ਸਕਦੇ।
ਬਦਲਿਆ ਨਹੀਂ ਜਾ ਸਕਦਾ ਜੋ ਲਿਖਿਆ ਗਿਆ?
ਕੋਈ ਨਹੀਂ ਬਦਲ ਸਕਦਾ। ਤੁਸ ਨੂੰ ਨਾ ਸ਼ਾਹਰੁਖ ਖਾਨ ਮੰਨੇ।
ਨਹੀਂ ਮੰਨਦੇ।
ਜਦੋਂ ਫਸਦੇ ਨੇ, ਜਿੱਦਾਂ ਪਿੱਛੇ ਜੇ ਉਹਨਾਂ ਦਾ ਫਿਰੋਜ਼ਾ ਲਵਾਇਆ ਸੀਗਾ ਮੈਂ ਸਲਮਾਨ ਭਾਜੀ ਦਾ, ਆਹ ਸ਼ਾਹਰੁਖ ਖਾਨ ਜੀ ਦੇ ਬੇਟੇ ਨਾਲ ਜਦੋਂ ਹੋਇਆ ਸਿਸਟਮ ਉੱਥੇ।
ਅੱਛਾ, ਤੁਸੀਂ ਉਹਨਾਂ ਦੇ ਵੀ ਦੇਖੇ?
ਮੈਂ ਕਰੂਜ਼ ਨਾਲ ਹੀ ਸੀਗਾ ਜੀ ਉਦੋਂ।
ਅੱਛਾ।
ਜੀ, ਸ਼ਾਹਰੁਖ ਖਾਨ ਦੇ ਬੇਟੇ ਦਾ ਜਦੋਂ ਹੋਇਆ ਨਾ ਪ੍ਰੋਸੈਸ ਸਾਰਾ, ਉਦੋਂ ਮੈਂ ਨਾਲ ਹੋਰ ਦੋ ਚਾਰ ਕਲਾਕਾਰ ਸੀ, ਅਸੀਂ ਕਰੂਜ਼ ਦੇ ਵਿੱਚ ਹੀ ਸੀਗੇ ਨਾਲ ਹੀ। ਜਿਹੜੀ ਪਾਰਟੀ ਚੱਲਦੀ ਸੀ ਉੱਥੇ, ਉਹ ਕਰੂਜ਼ ਨਵਾਂ ਨਵਾਂ ਸ਼ੁਰੂ ਹੋਇਆ ਸੀ, ਕਰੋਨਾ ਖਤਮ ਹੋਇਆ ਸੀ ਉਦੋਂ, ਤੇ ਉਹ ਅਸੀਂ ਨਾਲ ਹੀ ਸੀਗੇ। ਸੋ ਮੇਰੇ ਕਹਿਣ ਦਾ ਭਾਵ ਇਹ ਹੈ, ਜਦ ਤੱਕ ਕਿਸੇ ਨੂੰ ਪੁੱਛਿਆ ਨਹੀਂ, ਸ਼ਾਹਰੁਖ ਖਾਨ ਦਾ ਨਾਮ ਲੈ ਕੇ ਮਸ਼ਹੂਰ ਹੋਈ ਜੀ ਹੈ, ਸਲਮਾਨ ਖਾਨ ਦਾ ਨਾਮ ਲੈ ਕੇ ਰੀਲ ਤੁਰ ਪੈਂਦੀ ਜਗ੍ਹਾ ਨੂੰ, ਤੇ ਉਹ ਰੀਲ ਤੁਰ ਪੈਂਦੀ ਹੈ, ਵਿਊ ਆ ਜਾਂਦੇ ਆ, ਕੰਮ ਆ ਜਾਂਦਾ, 4 ਦਿਨ ਫੋਨ ਵੱਜ ਜਾਂਦੇ ਨੇ ਤੇ ਗਲਤ ਆਪਾਂ।
ਕੰਮ ਆ ਜਾਂਦਾ। ਅੱਛਾ।